ਸਾ ਲੱਗ ਰਿਹਾ ਹੈ ਔਰ ਲੋਕਾਂ ਨੇ ਕਿਸੇ ਤਰ੍ਹਾਂ ਮਨ ਬਣਾ ਲਿਆ ਕਿ ਸਰਕਾਰ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਝਾੜੂ ਦੀ ਸਰਕਾਰ ਹੈ ਇਹਦੀ ਗੁੰਡਾਗਰਦੀ ਦਾ ਜਵਾਬ ਇਹਦੀ ਧੱਕੇਸ਼ਾਹੀ ਦਾ ਜਵਾਬ ਲੋਕਾਂ ਨੇ ਮੇਰੇ ਸਮਰਥਕਾਂ ਨੇ ਵੋਟਾਂ ਰਾਹੀਂ ਦੇਣਾ ਤੇ ਕੀ ਲੱਗ ਰਿਹਾ ਹੈ ਕਿ ਇਸ ਵਾਰ ਜਿਹੜਾ ਲੋਕ ਜਿਹੜੇ ਨੇ ਕੀ ਕੀ ਦੱਸਿਆ ਨੇ ਸਾਈਲੈਂਟ ভোটার ਵੀ ਨੇ ਤੇ ਕਿਉਂ ਫਤਾਂ ਨਹੀਂ ਲੱਗ ਪਾ ਰਿਹਾ ਕਿ ਇਸ ਵਾਰ ভোটার ਕਿੱਧਰ ਜਾਏ ਜਨਤਾ ਜਨਾਰਦਨ ਸੁਪਰੀਮ ਹੈ ਸਰਕਾਰਾਂ ਬਣਾਉਣ ਵੀ ਜਾਣਦੀ ਹੈ ਤੇ ਲਾਉਣ ਵੀ ਜਾਣਦੀ ਹੈ ਜਨਤਾ ਜਨਾਰਦਨ ਦਾ ਜਿਹੜਾ ਫੈਸਲਾ ਨਾ ਉਹ ਬਹੁਤ ਅੱਛਾ ਫੈਸਲਾ ਕਰਨਗੇ ਔਰ ਕਾਂਗਰਸ ਦੇ ਬੱਤ ਵਿੱਚ ਵੀ ਜੀ ਵੋਟਰ ਕਿਤਨਾ ਕਿਤੇ ਕੋਈ ਲਾਈਨ ਅਪ ਬਹੁਤ ਜਾਨੀ ਦਿਖ ਰਹੀਆਂ ਕਿਤੇ ਵੀ ਪੂਰਾ ਕਿੜਾ ਮਾਰ ਲਈਏ ਨਹੀਂ ਲੱਗਦਾ ਕਿ ਵੋਟਰ ਨਿਰਾਸ਼ ਆ ਜਿਹੜੀ ਹਾਲੇ ਮਹੀਨੇ ਦੇ ਵਿੱਚ ਵਿੱਚ ਚੋਣ ਆ ਜਾਣੀ ਔਰ ਦੂਜਾ ਦਲ ਬਦਲੀ ਦਾ ਦੌਰ ਨਹੀਂ ਲੱਗਦਾ ਕਿ ਯਾਫਰ ਜਿਹੜੇ ਡਵੈਲਪਮੈਂਟ ਦੇ ਚਾਹੇ ਉਹ ਤੁਹਾਡੇ ਕਾਰਦੀ ਕਾਲ ਦੇ ਦਰਾਣ ਹੋਣ ਚਾਏ ਦੂਜੇ ਹੋਣ ਉਹ ਸਾਰੀ ਆਲ ਓਵਰ ਲੂਕ ਦੇ ਕੇ ਤੁਹਾਨੂੰ ਨਿਰਾਸ਼ ਦੀ ਨਜ਼ਰ ਆ ਰਹੀ ਲੋਕ ਪੰਜਾਬ ਸਰਕਾਰ ਦੀ ਜਿਹੜੀ ਨਿਕੰਮੀ ਕਾਰਗੁਜ਼ਾਰੀ ਹੈ ਉਹ ਤੋਂ ਪਰੇਸ਼ਾਨ ਹੈ ਸਰਕਾਰ ਨੇ ਆਮ ਆਦਮੀ ਪਾਰਟੀ ਨੇ ਝਾੜੂ ਦੀ ਸਰਕਾਰ ਨੇ ਗੁੰਡਾਗਰਦੀ ਤੋਂ ਇਲਾਵਾ ਹੋਰ ਕੁਝ ਨਹੀਂ ਕੀਤਾ ਇਸ ਕਰਕੇ ਲੋਕ ਪਰੇਸ਼ਾਨ ਹੈ ਇੱਕ ਕਾਰਪੋਰੇਸ਼ਨ ਦੇ ਜਿਹੜੇ ਇਲੈਕਸ਼ਨ ਕਰਾਉਣੇ ਚਾਹੀਦੇ ਸੀ ਉਹ ਤਾਂ ਇਹ ਸਰਕਾਰ ਕਰਾ ਨਹੀਂ ਸਕੀ ਇਸ ਕਰਕੇ ਲੋਕ ਜਿਹੜੇ ਇਸ ਇਹਨਾਂ ਦੀ ਗੁੰਡਾਗਰਦੀ ਤੋਂ ਇਹਨਾਂ ਦੀ ਤੱਕੇਸ਼ਾਹੀ ਤੋਂ ਪ੍ਰਸ਼ਾਨ ਹੋ ਕੇ ਅੱਜ ਵੋਟਾਂ ਨਹੀਂ ਜਿਹੜਾ ਜਵਾਬ ਦੇਣਗੇ ਜਿਵੇਂ ਪਿਛਲੇ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਦਲ ਬਦਲੂਆਂ ਨੂੰ ਜਿਹੜਾ ਜਵਾਬ ਦਿੱਤਾ ਸੀ ਸਭ ਕੁਝ ਸਿਖਾਇਆ ਸੀ ਉਸੇ ਤਰ੍ਹਾਂ ਇਸ ਕੋਲ ਮੈਂ ਅਪੀਲ ਕਰੂੰਗੀ ਕਿ ਹਮਨ ਮਾਨ ਦੇ ਨਾਲ ਇਹ ਵੋਟਾਂ ਕਿਉਂਕਿ ਸਾਰੇ ਜਣ ਨੂੰ ਅਪੀਲ ਕਰਨੀ ਚਾਹੀਦੀ ਹੈ ਕਿ ਹਮਨ ਮਾਨ ਦੇ ਨਾਲ ਵੋਟਿੰਗ ਜਿਹੜੀ ਹੋਣੀ ਹੈ ਮੈਂ ਆਪਣੇ ਸੂਝਵਾਨ ਸਮਰਥਕਾਂ ਨੂੰ ਸੂਝਵਾਨ ਜਿਲੰਦਰ ਬਸਤੇ ਵੋਟਾਂ ਨੂੰ ਅਪੀਲ ਕਰਦੀ ਆਂ ਇਹ ਜਿਹੜੀ ਸਰਕਾਰ ਆ ਝਾੜੂ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਇਹਨਾਂ ਨੇ ਕੋਸ਼ਿਸ਼ ਕਰਨੀ ਆ ਦੰਗੇ ਫਸਾਦ ਕਰਨ ਦੀ ਲੜਾਈਆਂ ਕਰਨ ਦੀ ਔਰ ਮੇਰੀ ਸਾਰੇ ਕਾਂਗਰਸੀ ਭੈਣਾ ਭਰਾਵਾਂ ਨੂੰ ਅਪੀਲ ਹੈ ਕਿ ਤੁਸੀਂ ਆਪਣਾ ਕੰਮ ਕਰਨਾ ਇਹ ਗੁੰਡਾਗਰਦੀ ਵਾਲੇ ਲੋਕ ਹੈ ਇਹਨਾਂ ਇੱਕ ਗੁੰਡੇ ਲੋਕ ਇਹਨਾਂ ਨੇ ਗੁੰਡਾਗਰਦੀ ਕਰਨੀ ਆ ਤੇ ਤੁਸੀਂ ਆਪਣਾ ਕੰਮ ਕਰਨਾ ਕੋਈ ਰਿਐਕਟ ਨਹੀਂ ਕਰਨਾ ਅਮਨ ਸ਼ਾਂਤੀ ਦੇ ਨਾਲ ਜਿਹੜਾ ਸਾਡਾ ਇਹ ਕੰਮ ਜਿਹੜਾ ਨਿਰਭਰ ਜੀ ਵਿੱਚ ਹੋ ਗਿਆ ਵੀ ਹੁਣ ਕਾਰ ਪੜੀਗੀ ਲੇਡੀ ਸੂਟ ਵੀ ਸ਼ਰਾਬ ਸੀ ਦਾਸ਼ਲ ਸੀ ਤੇ ਫਸਤੀ ਇਹ ਦੇਖੋ ਡਰੀ ਹੋਈ ਸਰਕਾਰ ਹੈ ਆਪਣੀਆਂ ناکਾਮੀਆਂ ਤੋਂ ਡਰੀ ਹੋਈ ਆ ਔਰ ਇਹ ਸਮਝ ਲਿਆ ਕਿ ਲੋਗਾ ਨੇ ਸਾਨੂੰ ਮੂੰਹ ਨਹੀਂ ਲਾਣਾ ਤੇ ਲੋਗ ਇੱਕ ਤਰ੍ਹਾਂ ਫੈਸਲਾ ਕਰਕੇ ਬੈਠੇ ਆ ਇਹਨਾਂ ਨੂੰ ਨਕਾਰ ਦਿੱਤਾ ਇਸ ਕਰਕੇ ਆਪਣੀਆਂ ناکਾਮੀਆਂ ਤੋਂ ਡਰੇ ਹੋਏ ਇੱਥੇ ਢੇਰੇ ਲਾ ਕੇ ਬੈਠੇ ਆ ਬਕਲਾਏ ਹੋਏ ਆ ਬਕਲਾਹਟ ਦੇ ਵਿੱਚ ਪੁੱਠੇ ਸਿੱਧੇ ਕੰਮ ਕਰਦੇ ਆ ਸਾਰੇ 2 ਨੰਬਰ ਦੇ ਕਾਮੀਨਾ ਨੇ ਕੀਤੇ ਆ ਦੇਖੋ ਤੁਸੀਂ ਇੰਨੀ ਹੁੱਲੜਬਾਜੀ ਇਹਨਾਂ ਨੇ ਮਚਾਈ ਹੋਈ ਆ ਘਰਾਂ ਤੋਂ ਜਾ ਕੇ ਸੂਟ ਪੈਸਾ ਰਾਸ਼ਨ ਵੰਡਦੇ ਪਏ ਆ ਪਰ ਇਹ ਜਿਹੜੇ ਜਲੰਧਰ ਬਸ ਦੇ ਲੋਗ ਆ ਇਹ ਜ਼ਿੰਦਾ ਜ਼ਮੀਰ ਦੇ ਲੋਗ ਆ ਇਹ ਵਿਕਾਊ ਜ਼ਮੀਰਾਂ ਨਹੀਂ ਇਹਨਾਂ ਦੀਆਂ ਵੋਟਾਂ ਰਾਹੀਂ ਇਹਨਾਂ ਨੂੰ ਜਿਹੜਾ ਜਵਾਬ ਦੇ ਅੱਜ ਵੀ ਜਿਹੜਾ ਸਾਡੇ ਨਾਲ ਬੀਜੇਪੀ ਨੇ ਕਿਹਾ ਕੀ ਬਾਬਾ ਲੋਕ ਜਿਹੜੇ ਆਏ ਹੋਏ ਆ ਗੁੰਡਾਤਪੂਰੇ ਨੇ ਇਹ ਨਾਲ ਰਾਜੇ ਨੂੰ ਰਾਜੀ ਪ੍ਰਸਤ ਕੀਤਾ ਕਿ ਗੁੰਡਾਤਪੂਰੇ ਲੋਕ ਆਏ ਹੋਏ ਆਜ ਕਿਤੇ ਨਹੀਂ ਕੋਈ ਵੀ ਹੰਗਾਮਾ ਨਹੀਂ ਹੋ ਸਕਦਾ ਵੀਡੀਓ ਵੀ ਉਹਨੇ ਸਾਹਮਣੇ ਆਈ ਹੈ ਦੇਖੋ ਜੀ ਸ਼ੇਤਲੰਗ ਰਾਜ ਜਿਹੜਾ ਲਾਈਵ ਵੀ ਹੋਏ ਨੇ ਉਹ ਕਹਿੰਦੇ ਕਿ ਬਾਹਰ ਜਿਹੜੇ ਆਮ ਆਪੀ ਪਾਰਟੀ ਦੇ ਲੋਕ ਆਤੇ ਲੋਕਾਂ ਨੂੰ ਜਿਹੜਾ ਤੁਮ ਕਾਕੇ ਵੋਟਾਂ ਤੋਂ ਆ ਦੇਖੋ ਜੀ ਜਿਹੜੇ ਵੀ ਇਹਨਾਂ ਨੇ ਕੋਈ ਇਦਾਂ ਦੇ ਅਨਸਰ ਇੱਥੇ ਲਿਆਂਦੇ ਹੋਏ ਆ ਉਹ ਜੇ ਕੋਈ ਜਾਨੀ ਮਾਲੀ ਕਿਸੇ ਦਾ ਨੁਕਸਾਨ ਹੁੰਦਾ ਤੇ ਉਹ ਸਰਪੰਜਾਬ ਸਰਕਾਰ ਜਿਹੜੀ ਉਹਦੀ ਪੂਰੀ ਜ਼ਿੰਮੇਵਾਰ ਹੋਏਗੀ ਔਰ ਲੋਕ ਜਿਹੜੇ ਆ ਇਹ ਪੰਜਾਬ ਸਰਕਾਰ ਨੂੰ ਸਬਕ ਸਿਖਾਉਣਗੇ ਔਰ ਮੈਨੂੰ ਲੱਗਦਾ ਕਿ ਆ ਜਿਹੜੀ ਸੀਟ ਜਦੋਂ ਕਾਂਗਰਸ ਨੇ ਹਾਸਲ ਕਰ ਲਈ ਤਾਂ ਵੈਸੇ ਵੀ ਇਹਨਾਂ ਦੀ ਸਰਕਾਰ ਗਈ